ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਦੇ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ ਹੋ? ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤਰੀਕ ਹੋ ਗਈ ਅੱਜ 3 ਦਸੰਬਰ, ਮਾਰਨਿੰਗ ਦਾ ਹੋ ਗਿਆ ਟਾਈਮ, 8 ਵੱਜਣ ਚ 10 ਮਿੰਟ ਰਹਿ ਗਏ ਤੇ ਆਪਾਂ ਉੱਤਮ ਨੂੰ ਸਕੂਲ ਲਈ ਤਿਆਰ ਕਰਤਾ ਸੀਗਾ ਤੇ ਚਾਹ ਪੀ ਲਈ, ਧਾਰਾਂ ਕੱਢ ਲਈਆਂ, ਇੱਕ ਧਾਰ ਰਹਿ ਗਈ ਤੇ ਕੰਮ ਹੋ ਗਏ ਸ਼ੁਰੂ ਸਵੇਰ ਦੇ। ਤੇ ਉੱਤਮ ਨੂੰ ਤੋਰ ਦਈਏ।
ਕਿੱਧਰ ਭੱਗ ਗਿਆ ਉੱਤਮ?
ਉੱਤਮ ਬਾਹਰ ਵਗ ਗਿਆ। ਤੁਸੀਂ ਛੱਡ ਕੇ ਆਉਂਗੇ ਨਾ?
ਹਾਂ, ਛੱਡ ਕੇ। ਸਕੂਟਰੀ ਲੈ ਕੇ ਵਗ ਗਿਆ।
ਤੇ ਉੱਤਮ ਨੂੰ ਅੱਜ ਛੱਡ ਕੇ ਆਉਣਾ ਪਊਗਾ ਕਿਉਂਕਿ ਉਹਦੀ ਬੱਸ ਦਾ ਅੱਜ ਕਲੀਅਰ ਹੋ ਜਾਊਗਾ ਟਾਈਮ ਟੂਮ, ਜਿੱਦਾਂ ਵੀ ਹੋਈ ਇੱਧਰ ਆਇਆ ਕਰੂਗੀ ਹੁਣ। ਤੇ ਬਾਕੀ ਸਾਰੇ ਖੁਸ਼ ਰਹੋ ਜੀ, ਆਪਦੇ ਆਪਦੇ ਘਰਾਂ 'ਚ ਹੱਸਦੇ ਵਸਦੇ ਰਹੋ, ਹਨਾ। ਚਲੋ ਫਿਰ ਅੱਜ ਦੀ ਵੀਡੀਓ ਸ਼ੁਰੂ ਕਰ ਦਿਆਂਗੇ, ਬਣੇ ਰਹੋ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਆਜੋ ਫਿਰ ਛੱਡਿਆ ਉਹਨੂੰ। ਹਾਂਜੀ, ਕਿੱਦਾਂ ਕਿੱਦਾਂ ਉਹ ਸੁਣਦੀ ਬਲੌਗ ਆਇਆ ਕਰਨਗੇ ਹੁਣ ਸਾਡੇ ਦੋਨਾਂ ਦੇ।
ਠੀਕ ਆ, ਵਧੀਆ ਵਧੀਆ, ਠੀਕ ਆ।
ਪਲੀਜ਼ ਬਣੇ ਰਿਹਾ ਕਰੋ ਚੈਨਲ ਦੇ ਨਾਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ।
ਇੱਕ ਬੰਦਾ ਸਾਡਾ ਲੇਟ ਉੱਠਦਾ ਗਾ।
ਹਜੇ ਅੱਧੇ ਉੱਠਦੇ ਨੇ, ਅੱਧੇ ਹਜੇ ਉੱਠ ਗਏ ਪ੍ਰੋਪਰ ਸਾਰੇ ਹੁਣ ਤਾਂ। ਚਲੋ ਆਪਾਂ ਹੁਣ ਚੱਲਦੇ ਆਂ ਦੇਖਣ। ਉੱਤਮ ਰੈਡੀ? ਉੱਤਮ ਰੈਡੀ ਆ ਤੂੰ? ਉੱਤਮ ਤਿਆਰ ਆ? ਬੈਗ ਉਹ ਪਿਆ ਤੇਰਾ, ਚੱਕ ਲਾ।
ਬੂਟ ਗੰਦੇ ਹੋ ਰਹੇ ਨੇ।
ਬੂਟ ਗੰਦੇ ਹੋ ਫੇਰ ਲਾ, ਉਹ ਫੇਰ ਉਹ ਹੀ ਫੇਰ ਲੂਗਾ, ਉਹ ਹੀ ਫੇਰ ਲੂਗਾ।
ਉਹ ਪਿਆ, ਉਹ ਮਾਰ ਲੈ। ਮੈਂ ਮੈਨੂੰ ਤਾਂ ਪਤਾ ਨਹੀਂ, ਲੱਭ ਲੈਣਾ ਕੋਈ ਨਹੀਂ ਮਾੜਾ।
ਇਹ ਜਾਂਦੇ ਆ ਉੱਤਮ ਨੂੰ ਛੱਡਣ। ਉਹ ਚੱਕ ਲਈ ਸੀ ਚਾਬੀ? ਠੀਕ। ਮੈਕਸ ਹਜੇ ਫਿਰਦਾਗਾ, ਛੱਡਤਾ ਇਹ ਉਧਰੋਂ। ਤੇ ਉੱਤਮ ਦੀ ਮਾਂ ਉਹਦੇ ਬੂਟਾਂ ਤੇ ਫੇਰਦੀ ਆ ਪਾਲਸ਼ ਜੀ, ਉਹਦਾ ਬੂਟ ਗੰਦੇ ਹੋ ਰਹੇ ਨੇ।
ਦੇਖੋ ਦੂਜੇ ਪਾਸੇ।
ਠੀਕ ਆ, ਮੈਂ ਜਾਣਾ।
ਜਾਣਾ, ਚਲ ਬਾਏ।
Bye guys.
ਟੋਪੀ ਦਾ ਵੀ। Bye guys, guys bye.
Bye guys, bye.
ਆ ਜਾ ਭੱਜਾ ਜੀ।
ਆ ਪਿਆ ਬੈਗ, ਬੈਲ ਲਾ ਕੇ ਦੇ ਲੈ।
ਆਪਾਂ ਚੱਲਦੇ ਆ ਉੱਪਰ, ਘਰ ਕੋਠੀ ਦਾ ਕੰਮ ਜਿਹੜਾ ਬਣੀ ਜਾਂਦਾ ਉਹ ਦਿਖਾਉਂਦੇ ਆ ਤੁਹਾਨੂੰ। ਆਇਆ ਜੀ, ਉਦੋਂ ਪਹਿਲਾਂ ਬਾਈ ਆ ਜਾਣ, ਆਪਾਂ ਪਹਿਲਾਂ ਪਹਿਲਾਂ ਦਿਖਾ ਦਈਏ। ਬੱਗਾ ਬਾਈ ਰੇੜੀ ਲਈ ਜਾਂਦਾ।
ਕੰਮ ਚੱਲੀ ਜਾਂਦਾ ਜੀ ਉੱਪਰ। ਚਲੋ ਆਪਾਂ ਉੱਪਰ ਚੱਲਦੇ ਆਂ। ਬਨੇਰੇ ਬੰਨੇ ਸੀ ਜਿਹੜੇ, ਉਹ ਦਿਖਾਉਣੇ ਆ ਤੁਹਾਨੂੰ। ਆ ਵੀ ਆ ਗਿਆ, ਤੂੰ ਵੀ ਆ ਗਿਆ ਓਏ।
ਕਿੰਨਾ ਸੋਹਣਾ ਸੁਭਾਅ ਨਾ।
ਹਾਂ, ਸੀਗਾ ਆਪਣਾ ਉੱਪਰਲਾ ਪੋਰਸ਼ਨ। ਇਹਦੇ ਬੰਨੇ ਸੀ ਬਨੇਰੇ ਬਾਹਰਲੇ ਪਾਸੇ ਵਾਲੇ।
ਇੱਥੋਂ ਵੀ ਚੜ੍ਹਦੇ ਆ ਇਹ ਹਨਾ।
ਇਹ ਕੋਈ ਵਿਹੜਾ ਕਿੱਡਾ ਲੱਗਣ ਲੱਗ ਗਿਆ ਹੁਣ, ਹਨਾ?
ਹਾਂ, ਹੁਣ ਤਾਂ ਵੱਡਾ ਲੱਗਣ ਲੱਗ ਗਿਆ, ਉਹ ਕਰਤਾ ਨਾ।
ਹਾਂ।
ਚਾਰ ਦੀਵਾਰੀ।
ਆਹ ਸਾਈਡਾਂ ਕਰੀਆਂ ਨੇ ਚਾਰ ਦੀਵਾਰੀ।
ਖੁੱਲ ਗਿਆ।
ਪਹਿਲਾਂ ਐ ਲੱਗਦਾ ਸੀ ਵੀ ਛੋਟਾ ਜਿਹਾ, ਹਨਾ?
ਹੂੰ। ਪਿੱਛੇ ਵੀ ਕਿੰਨਾ ਜਗ੍ਹਾ ਲੱਗਣ ਲੱਗ ਗਈ।
ਇਹ ਇਹਨਾਂ ਦੇ ਪੁਦੀਨਾ ਲੱਗਿਆ ਹੋਇਆ ਵਾ, ਇੰਨਾ ਪੁਦੀਨਾ
ਪੁਦੀਨਾ ਨਹੀਂ, ਪੁਦੀਨਾ ਹੀ ਆ।
ਹੈ ਹਨਾ?
ਹਾਂ,
ਹਾਂ, ਪਿੱਛੇ ਵੀ ਜਗ੍ਹਾ ਕਿੰਨੀ ਆ ਹੋ ਗਈ ਜੀ ਆਪਣੀ ਚਾਰ ਦੀਵਾਰੀ।
ਪੁਦੀਨਾ ਹੀ।
ਉਹਦੇ ਉੱਪਰ ਵੀ ਕਰੀ ਜਾਂਦੇ ਆ,
ਇੰਨੀ ਇੰਨੀ ਕਰਤੀ। ਤੂੰ ਉਹ ਪੌੜੀ ਤੱਕ ਚੜ੍ਹ ਕੇ ਦੇਖ ਸਕਦੇ।
ਉੱਪਰ ਇੰਨੀ ਇੰਨੀ ਹੋ ਗਈ। ਹਾਂ, ਆ ਜਾ ਦੇਖੀਏ। ਉਹ ਪੌੜੀ ਤੋਂ ਉਹ ਤਾਂ ਬੰਨੀ ਹੋਈ ਆ ਉਹ।
ਹਾਂ। ਹਾਂ, ਬੰਨੀ ਹੋਈ ਹੈ।
ਚੱਲ ਫਿਰ ਆ ਜਾ, ਤੂੰ ਫੜ ਲੈ, ਮੈਂ ਚੜਦੀ।
ਕਿੱਥੋਂ ਇੱਥੋਂ ਵੀ।
ਆਪਣੇ ਉੱਪਰਲੀ ਜਿਹੜਾ ਤੀਜੀ ਛੱਤ ਆ ਗਈ, ਦੂਜੀ ਛੱਤ ਆ ਗਈ, ਉਹਦੇ ਉੱਤੇ ਵੀ ਆਪਣਾ ਚੱਲ ਪਿਆ। ਚਾਰ ਦੀਵਾਰੀ ਕਰੀ ਜਾਂਦੇ ਨੇ, ਮਿਸਤਰੀ ਲੱਗਿਆ ਹੋਇਆ। ਇੱਥੇ ਟੈਂਕੀ ਬਣਨੀ ਆ ਆਪਣੀ, ਸੀਮੈਂਟ ਦੀ ਟੈਂਕੀ ਬਣਾਉਣੀ ਹੈਗੀ ਆਪਾਂ। ਤੇ ਆਹ ਕਰਤੀ ਇੰਨੀ ਇੰਨੀ ਕੰਧ ਚਾਰੇ ਪਾਸੇ। ਛੱਤ ਬਹੁਤ ਖੁੱਲੀ ਹੋ ਗਈ, ਪਹਿਲਾਂ ਛੋਟੀ ਲੱਗਦੀ ਸੀ। ਆਂਢ ਗੁਆਂਢ ਦੇ ਘਰ।
ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਸੁਣਾਓ ਤੁਸੀਂ? ਆਉਂਦਾ।
ਨਾ ਯਾਰ।
ਚਲੋ ਇੱਥੇ ਕਰ ਲਿਆ ਇਹਨਾਂ ਨੇ ਗੈਸ ਚੁੱਲ੍ਹਾ।
ਕੀ? ਹਾਂ, ਫਿਰ ਥੱਲੇ ਇਹਨਾਂ ਦਾ।
ਫਿਰ ਉਰੇ ਰਹਿੰਦੇ ਨੇ ਨਾ ਬੰਦੇ। ਆ ਵੀ ਕਿੰਨਾ ਗੰਦ ਲੱਗਦਾ ਆਪਣੇ ਵੀ ਥੱਲੇ ਦੇਖ ਕੇ।
ਹੁਣ ਆਪਣੇ ਦਾ ਕੰਮ ਚੱਲਦਾ ਗਾ, ਫਿਰ ਆਪਾਂ ਸੈੱਟ ਕਰ ਲਾਂਗੇ।
ਇੱਧਰ ਦੇਖੋ ਦੇਖੋ। ਨੀਲੇ ਕੇ ਬਾਥਰੂਮ ਦੇ ਹੁੰਦੇ।
ਉਹ ਨੀਲੇ ਕਿ ਨਹੀਂ?
ਬੱਗੀ ਵਾਲੇ ਚ ਲੈ ਕੇ ਪਾ ਲਿਆ ਨਾ ਇਹਨਾਂ ਨੇ।
ਅੱਛਾ, ਇਹ ਕਿੰਨਾਂ ਨੇ ਲਿੱਤਾ ਬੱਗੀ ਵਾਲਾ? ਚਲੋ ਜੀ, ਆਪਾਂ ਚੱਲਦੇ ਹਾਂ ਥੱਲੇ ਹੁਣ। ਮਿਸਤਰੀ ਦਿਹਾੜੀਏ ਆਉਣ ਲੱਗ ਗਏ।
ਕੰਮ ਸ਼ੁਰੂ ਹੋ ਗਿਆ। ਕੰਮ ਸ਼ੁਰੂ ਹੋ ਗਿਆ ਹੁਣ।
ਹੋਰ ਕੰਮ ਸ਼ੁਰੂ ਹੋ ਗਿਆ ਹੁਣ। ਪਹਿਲਾਂ ਪਹਿਲਾਂ ਦੇਖ ਗਏ।
ਚੱਲ ਮੈਂ ਥੱਲੇ ਚੱਲ ਚੱਲ ਚੱਲ।
ਮੈਕਸ ਉਦੋਂ ਗੇੜੇ ਕੱਢਦਾ ਫਿਰਦਾ ਗਾ। ਇਹ ਫਿਰ ਉਹਨਾਂ ਦਾ ਸਟੈਪ ਤਾਂ ਇਦੋਂ ਵੀ ਛੋਟਾ ਹੈਗਾ ਪੌੜੀ ਦਾ, ਹਨਾ?
ਉਹਨਾਂ ਦਾ 6 ਇੰਚ ਹੀ ਹੈ। ਇਹ 9 ਆਪਣਾ।
ਫਿਰ ਮੈਨੂੰ ਤਾਂ ਆਪ ਨਹੀਂ ਲੱਗਦਾ ਵੀ 9 ਹੈਗਾ ਇਹ।
9 ਨਹੀਂ ਹੋਣਾ, ਮੈਨੂੰ ਤਾਂ ਲੱਗਦਾ ਘੱਟ ਹੋਊ।
10
ਹੈਂ?
10 ਇੰਚ ਬਈ?
ਹਾਂ, 10 ਇੰਚ ਆਈ ਹੈ।
ਅੱਛਾ, ਫਿਰ ਉਹ ਨਹੀਂ ਲੱਗਦਾ ਦੇਖ ਕੇ। ਮਤੀ ਹੈਲੋ ਕਰ ਦੇ।
ਆਪਣੀ ਰਹਿ ਗਈ ਸੀ ਜੀ ਧਾਰ, ਆਪਾਂ ਪਹਿਲਾਂ ਧਾਰ ਕੱਢ ਲਈ ਇੱਕ ਮੱਝ ਦੀ। ਉਹ ਤੋਕੜ ਆ ਮੱਝ ਆਪਣੀ, ਉਹਦੀ ਧਾਰ ਕੱਢਦੇ ਆਪਾਂ। ਧਾਰ ਨਾ ਪਹਿਲਾਂ ਮੱਝ ਮਿਲੀ ਨਹੀਂ ਸੀ।
ਮੈਂ ਕੱਢਦੀ ਆ ਧਾਰ।
ਪਹਿਲਾਂ ਮੱਝ ਮਿਲੀ ਨਹੀਂ ਸੀ ਆਪਣੀ ਤੋਕੜ, ਹੁਣ ਦੁਬਾਰਾ ਦੇਖਦੇ ਆ ਉਹਨੂੰ। ਮਿਲ ਪੂਗੀ ਜੇ। ਉਹ ਇੱਕ ਡਾਂਗੀ ਪਈ ਹੋਈ ਆ, ਕਦੇ ਮਿਲ ਪੈਂਦੀ ਆ, ਕਦੇ ਮਿਲਦੀ ਨਹੀਂ। ਤੂੰ ਕੱਢੇਗੀ?
ਮੈਂ ਕੱਢ।
ਦੀਦੀ ਕਹਿੰਦੀ ਮੈਂ ਕੱਢ ਦਿੰਨੀ ਹੈਗੀ। ਇਹ ਪਹਾੜੇ ਤੇ ਆਹ ਦਾਣੇ ਤੇ ਮਿਲਦੀ ਆ ਆਟਾ ਪਾ ਕੇ। ਆ ਆਪਣੇ ਕੱਟੇ, ਦੋ ਕੱਟੇ ਇੱਕ ਕੱਟੀ, ਕੱਟੇ ਕੱਟੀ।
ਕਹਿੰਦਾ ਮੇਰੀ ਪਛਾਣ ਆ ਕੱਟੇ ਨੂੰ ਬਿਨਾਂ ਹੋਰ ਪਛਾਣ ਨਹੀਂ ਹੈਗੀ।
ਪ੍ਰਦੀਪ ਕਹਿੰਦਾ।
ਕਹਿੰਦਾ ਇਹ ਰੋਜ਼ ਵੀ ਜਦੋਂ ਮੈਂ ਆਉਣਾ ਇਹ ਕਾਹਲਾ ਪੈਣ ਲੱਗ ਜਾਂਦਾ, ਕਹਿੰਦਾ ਇਹਨੂੰ ਪਛਾਣ ਹੈ ਮੈਂ ਮੇਰੀ ਵੀ ਹੋਰ ਪਤਾ ਨਹੀਂ ਤੇ ਰੋਜ਼ ਤੂੰ ਇਹਨੂੰ ਚਿਆਉਂਦਾ।
ਬੱਗੇ ਬਾਗੀ ਬਾਈ ਤੇਰੇ ਘਰ ਵਾਲੀ। ਆਪਾਂ ਲੈਣ ਲੱਗੇ ਜੀ ਸਬਜ਼ੀ, ਸਬਜ਼ੀ ਵਾਲਾ ਭਾਈ ਆਇਆ ਗਾ।
ਬੋਲ ਕੇ ਗਾਣਾ ਦੇ, ਬੋਲ ਦੇ, ਬੋਲ ਦੇ, ਤੇਰੀ ਮੂਵੀ ਬਣਦੀ ਹੈ।
ਗਾਜਰ, ਮਟਰ, ਗੋਭੀ, ਖੀਰਾ, ਟਮਾਟਰ, ਮੂਲੀ, ਆਲੂ, ਗੰਡੇ।
ਕੀ ਲਵਾਂਗੇ?
ਮਟਰ ਕੀ ਰੇਟ ਆ?
ਮਟਰ 20 ਦਾ ਪਾਈਆ, 80 ਦਾ ਕਿਲੋ ਹੈ।
80 ਰੁਪਏ ਕਿਲੋ। ਕਿਲੋ ਦੇ ਹਿਸਾਬ ਕਿੰਨੇ ਲਾਵੇਂ?
ਓਹੋ,
ਕਿਲੋ
ਕਿਲੋ ਲੋਗੇ तो 70 ਲਾ ਦੂੰਗਾ।
60 ਦੇ।
60 ਲਾ ਦੇ, ਕਿਲੋ 60 ਲਾ ਦੇ।
55 तो मैं खरीद के लाया।
ਲਾ ਦੇ, ਕੋਈ ਨਹੀਂ, ਫਿਰ ਕੀ
आ देखो,
55 ਕਿੱਥੋਂ ਖਰੀਦ ਆ ਗਈ, ਘੱਟ ਆ ਗਈ।
ਹੋ ਗਿਆ? ਕਰੋ ਨਾ,
55 तो मैं खरीद के लाया, देख लो, 12 किलो मटर है।
ਚਲੋ ਨਾ ਕਰ ਤੂੰ।
ਚੱਲ ਫਿਰ ਵੀ ਤੈਨੂੰ ਬਚਤ ਤਾਂ ਹੈਗੀ ਆ।
आ देखो, 55 तो मैं खरीद के लाया।
5 ਰੁਪਏ ਥੋੜੇ ਨੇ।
ਬੋਲ ਦੇ ਇੱਕ ਵਾਰੀ ਹੋਰ, ਮੂਵੀ ਬਣਦੀ ਆ।
ਗਾਜਰ, ਮਟਰ, ਆਲੂ, ਗੰਡੇ, ਖੀਰੇ, ਪੱਤ ਗੋਭੀ ਹੈ।
ਪੱਤ ਗੋਭੀ ਓਏ ਕਹਿੰਦਾ। ਕਿੱਥੋਂ ਆਉਣਾ ਬਾਈ ਤੂੰ?
ਉਰੇ ਰਹਿਣਾ।
ਹੈਗਾ ਕਿੱਥੋਂ ਦਾ?
ਯੂਪੀ ਦਾ ਹੂੰ ਮੈਂ।
ਕਿਹੜੇ ਜ਼ਿਲ੍ਹੇ ਦਾ?
ਉਨਾ ਡਿਸਟ੍ਰਿਕਟ।
ਟਮਾਟਰ ਤਾਂ ਲੈ ਆਏ ਤੁਸੀਂ ਹਨਾ?
ਟਮਾਟਰ ਤੋਂ।
ਟਮਾਟਰ ਦਾ ਦੂਰੀ ਵਾਰ ਵੀ ਲਿਆਏ ਆ।
ਹਰੀ ਮਿਰਚ ਪਾ ਦੇ, ਹਰੀ ਮਿਰਚ ਪਾ ਦੇ ਵੀਰੇ।
ਕਿੰਨੇ?
30 ਦਾ ਪਾ ਅੱਧਾ ਸੀ ਉਹ ਚ।
ਵਿੱਚ ਸਬਜ਼ੀ ਨੂੰ ਹੀ ਪਾ ਦੇ।
30 ਦਾ ਅੱਧਾ ਸੀ, 40 ਦੇ ਟਮਾਟਰ।
ਧਨੀਆ ਵੀ ਪਾ ਦੀਏ।
ਧਨੀਆ।
ਹੋਟਲ ਵਾਲਾ ਨਹੀਂ ਕੱਢ ਲਿਆ ਉਹ।
ਤੇ ਖੀਰਾ ਕੀ ਰੇਟ ਆ?
ਖੀਰਾ 60 ਰੁਪਏ।
ਅੱਜ ਥੋੜੀ ਲੈ ਕੇ ਆਇਆ ਸਬਜ਼ੀ ਹਨਾ?
ਮਹਿੰਗੀ ਹੈ ਇੰਨੀ।
ਹੂੰ।
3000 ਵੀ ਸਭ ਸਾਮਾਨ ਪਿਆ ਹੈ ਉੱਤੇ।
3000 ਦਾ ਸਮਾਨ ਹੈ ਸਾਰਾ?
ਹਾਂ, ਸਾਰਾ।
ਖੀਰਾ ਦੇ ਦੇ।
ਕਿੰਨੇ ਦਾ?
ਅੱਧਾ ਕਿਲੋ ਪਾ ਦੇ। 60 ਦੇ ਮਟਰ। ਕਿੰਨੇ ਦੇ ਆ ਖੀਰੇ?
70 ਦੇ ਮਟਰ ਲਾਤੇ ਤੁਹਾਨੂੰ।
60 ਦੇ ਲਾ ਦੇ।
30 ਦੇ ਖੀਰੇ ਹੋ ਗਏ, 100 ਹੋ ਗਏ।
60 60 ਲਾ ਦੇ।
60 ਨਹੀਂ ਪੈਂਦੇ ਸਾਨੂੰ।
ਚੱਲ 100 ਦੇ ਦੇ।
ਤੇ ਮੂਲੀ?
ਮੂਲੀ 30 ਰੁਪਏ ਕਿਲੋ ਹੈ।
ਲੈ ਲਈ। ਇੱਕ ਇਹ ਪੱਤਿਆਂ ਸਣੇ ਮੂਲੀ ਤੋਲਦਾ ਵਾ।
ਆਈ ਮਿਲ ਲਿਆ ਉੱਥੇ ਦੇ। ਇੱਕ ਹੋਰ ਦੇ, 130 ਹੋ ਜਾਣੇ।
ਉਹ ਤਾਂ ਪਾ ਦੇ। ਕਿੰਨੇ ਨੇ ਵੀ ਪੈਸੇ ਘੱਟ ਨੇ, ਹੋਰ ਲਿਆ ਦੇ।
130 ਹੋ ਗਏ।
ਤੁਹਾਡੇ ਕੋਲ ਹੈਗੇ ਨੇ ਖੁੱਲੇ ਪੈਸੇ?
ਨਾ। ਇੱਕ ਵਾਰੀ ਹੋਰ ਬੋਲ ਦੇ ਮੂੰਹ।
70 ਨੇ ਆਹ, ਮੈਂ ਹੋਰ ਲਿਆ ਦਿੰਦੀ।
ਠੀਕ ਹੈ।
ਟੁੱਟੇਗਾ ਨੂੰ ਲਈ ਜਾਂਦੇ ਇਹਨੂੰ।
ਕੋਈ ਨਹੀਂ, ਫਿਰ ਕੀ ਹੋ ਗਿਆ?
ਬੱਜੇ ਦੇ ਦੋ।
ਕੁੱਤੇ ਵੀ ਚਲਾਉਣੇ ਹੀ ਹੁੰਦੇ ਨੇ। ਕੋਈ ਨਹੀਂ, ਮੈਂ ਹੋਰ ਲਿਆ ਦੂੰ।
ਗਾਜਰ, ਮਟਰ, ਪੱਤ ਗੋਭੀ ਹੈ, ਖੀਰਾ, ਟਮਾਟਰ, ਮੂਲੀ, ਆਲੂ ਹੈ, ਗੰਡਾ ਹੈ।
ਆਲੂ ਓਏ ਕਹਿੰਦਾ ਉਹ। ਸਬਜ਼ੀ ਲੈ ਕੇ ਆਇਆ ਜੀ ਆਪਾਂ।
ਅੱਛਾ, ਇੱਥੇ ਲਾਤਾ ਉਹ। ਵਿਹਲੇ ਹੀ ਆ ਹੁਣ, ਬੈੱਡ ਦੂਜੇ ਲੋਟ ਕਰ ਦਾਂਗੇ, ਹੈਨਾ?
ਹੂੰ।
ਹੈ ਹੈਲੋ, ਇਹ ਕੱਪੜੇ ਧੋਣ ਵਾਲੀ ਮਸ਼ੀਨ ਤੇ ਤਾਂ ਹੱਥ ਚੜਾ ਲਈ ਚਵਾਰੀ। ਉੱਥੇ ਧੋ ਕੇ ਕੱਪੜੇ ਪਾ ਲਿਆ ਕਰਾਂਗੇ, ਉੱਥੇ ਚਵਾਰੀ ਤੇ ਕਰਦਿਆ ਕਰਾਂਗੇ।
ਉਹ ਥੱਲੇ ਸੁੱਕਣੇ ਤਾਂ ਉੱਤੇ ਹੀ ਪਾਉਣੇ ਪਿਆ ਕਰਨਗੇ।
ਥੱਲੇ ਉਰੇ ਅੰਦਰ ਚੋਂਦੇ ਆ, ਜਿੰਨਾ ਉਹ ਕਰਦੇ ਆ। ਸਟੈਂਡ ਤਾਂ ਹੀ ਚੜਾ ਦੂੰ।
ਹਾਂ।
ਸਟੈਂਡ ਤੇ ਉੱਥੇ ਹੀ ਪਾ ਕੇ ਅੰਦਰ ਕਰ ਲਾ ਲਾ।
ਹੂੰ।
ਹੁਣ ਟੂਟੀ ਤਾਂ ਹੈਗੀ ਆ ਤਾਂ, ਪਰ ਇਹਨਾਂ ਨੇ ਹੁਣ ਕਬੂਤਰ ਉਡਾਇਆ ਕਰਨਗੇ ਫੇਰ।
ਨਾ, ਹਜੇ ਤਾਂ ਨਹੀਂ ਕਬੂਤਰ ਉਡਾਉਂਦੇ।
ਉੱਤਰ ਦਾ ਡਾਉਣੇ ਵੀ ਨਹੀਂ, ਪਾਣੀ ਪੂਣੀ ਪਾਉਣਾ ਹੁੰਦਾ ਮਤੀ ਕਬੂਤਰ।
ਫਿਰ ਆਏ ਹੁਣ ਵੀ ਸਾਰਾ ਦਿਨ ਤਾਂ ਨਹੀਂ ਪਾਉਣਾ ਹੁੰਦਾ।
ਪਰ ਬਸ ਕੋਈ ਗੱਲ ਨਹੀਂ। ਹੂੰ।
ਉਹ ਪਿੰਜਰੇ ਵੀ ਜਾਲਾ ਜੇ ਵੀ ਇੱਕ ਸਾਈਡ ਤੇ ਕਰ
ਪਿੰਜਰੇ ਉਧਰ ਪਰਲੀ ਸਾਈਡ ਬਣਾ ਦਾਂਗੇ।
ਉਹ ਤਾਂ ਅਸੀਂ ਕਰ। ਆਪਾਂ ਖਾਣ ਲੱਗਦੇ ਹਾਂ ਜੀ ਰੋਟੀ। ਬਣਾਇਆ ਸੀ ਸਾਗ ਰਾਤ। ਇੱਧਰ ਮੂਲੀ ਕੱਟ ਲਈ ਆਪਾਂ।
ਜਾਂ ਆਪਾਂ ਤੇਰਾ।
ਆ ਜਿਹੜੀ ਮੈਂ ਉਹ ਜੋਦੇ ਕੇ।
ਉਹਦੇ ਕੇ ਤੇ ਉਹਨਾਂ ਦੇ ਇਕੱਠੇ ਬਣਾਏ, ਉਹ ਕਹਿੰਦੀ ਮੈਂ ਫੜਾ ਦੂੰਗੀ।
ਹਾਂ, ਬਸ ਠੀਕ।
ਉਹ ਘਰੇ ਨਹੀਂ ਹੈਗੀ, ਭੋਗ ਤੇ ਗਈ।
ਠੀਕ ਆ।
ਬਸ ਆ ਇਹਨਾਂ ਦਾ ਹੋ ਇੱਕ ਬਸ ਬੋਲੀ ਹੁਣ ਮੈਂ ਇਹਨਾਂ ਦੇ ਜਾਵਾਂ ਇੱਧਰ।
ਠੀਕ। ਤੇ ਉਹ ਕੇਬਲ ਵਾਲਿਆਂ ਦੇ ਆਓ।
ਕਿਹੜੇ ਕੇ ਆ ਬੁੜੀ ਜੀ ਭਾਰੀ ਗਈ ਆ।
ਨਹੀਂ, ਉਰਲਿਆਂ ਦੇ ਆ, ਰਾਜ ਕੇ ਨਾਲ ਆ ਜਿਹੜਾ ਘਰ।
ਰਾਜ ਆਹੋ ਫਿਰ ਬਾਣੀ ਹੈ।
ਹਾਂ ਹਾਂ, ਉਹ ਭਾਰੀ ਜੀ ਇੱਕ ਤਾਂ, ਇੱਕ ਉਹ ਸਾਹਮਣੇ ਆ ਕੋਠਾ ਨਹੀਂ ਫਿਰਦੀ ਸੀ ਕੋਠੇ ਤੇ ਹੁਣ।
ਹੈ ਨਹੀਂ ਉਹ। ਨਹੀਂ ਆ ਹੈ ਇੱਥੇ ਦੀ ਉਹ ਤਾਂ ਬੋਲੀ ਨੀ, ਮੈਂ ਤਾਂ ਇੰਨਾ ਤਾਂ ਬਾਹਰ ਖੜਕਾਇਆ ਗੇਟ।
ਅੱਛਾ, ਕੋਠੇ ਤੇ ਹੋਊ ਫਿਰ।
ਹਾਂ, ਇੰਨਾ ਗੇਟ ਖੜਕਾਇਆ ਉਹਨੇ, ਉਹ ਬੋਲੀ ਨਹੀਂ।
ਕੋਠੇ ਤੇ ਹੋਊਗੀ। ਹਾਂ।
ਤੇ ਉਹਦੇ ਉਦੋਂ ਪਹਿਲਾਂ ਇੱਕ ਹੋਰ ਪਰ ਹੈਗੀ ਮੋਟੀ ਜੀ, ਤੇ ਉਹਨਾਂ ਨੇ ਫੜਾਇਆ ਸੀ, ਮੇਰੀ ਵੀਡੀਓ ਬਣਾਈ ਜਾਂਦੀ ਹੈ ਬਾਲੀ ਹੁਸ਼ਿਆਰ ਆ।
ਅੱਛਾ, ਮੋਟੀ ਜੀ ਬੁੜੀ ਵੀ ਸੀ ਹੈਂ।
ਉਹ ਤਾਂ ਹੈਗੀ ਸੀ, ਮੈਂ ਤਾਂ ਫੜਾਇਆ ਹੀ
ਅੱਛਾ, ਐ ਨੀ ਪੁੱਛਿਆ ਕਿਹਦੇ ਨੇ?
ਨਾ। ਇਹ ਤਾਂ ਨੀ ਪੁੱਛਿਆ ਸੀਗਾ, ਮੈਂ ਦੱਸ ਮੈਂ ਉਹਨਾਂ ਦੇ ਦੇ ਆਵਾਂ, ਇਹਨੇ ਲੈ ਕੇ ਨਹੀਂ ਲੈ ਜਾ।
ਕਰਾ ਹੁਣ ਇਹ ਲੈ ਜਾਏਂਗੇ, ਇਹ ਤਾਂ ਇਹਨਾਂ ਦੇ ਆ। ਪਿੰਦਰ ਕੀ ਆ ਤੇ ਇਹਨਾਂ ਦੀ
ਪਾਣੀ ਪਾ ਦੇ ਵਿੱਚ।
ਕਿਹਦੇ ਵਾਸਤੇ ਬਈ?
ਮਾਮੇ।
ਇਹਨਾਂ ਦੇ
ਪਾਣੀ ਦੇ। ਪਾਣੀ ਕਾ ਚੋਂ ਕੱਢ ਲਈ ਆ?
ਲੱਗੀ ਆ ਦੂਜੀ ਮੈਂ ਇਹਦੀ ਚੋਣ। ਖੜ ਜਾ।
ਮੈਕਸ ਕਿਵੇਂ ਪਿਆ ਗਾ? ਮੈਕਸੇ, ਮੈਕਸੂ। ਦੀਦੀ ਕੱਢਦੀ ਹੈ ਧਾਰਾਂ ਤੇ ਆਪਾਂ ਬਣਾਉਣੇ ਆ ਹੁਣ ਰੋਟੀ। ਉੱਤਮਾ, ਉੱਤਮ ਪਤਾ ਨਹੀਂ ਕਿੱਧਰ ਭੱਜ ਗਿਆ। ਆਪਾਂ ਬਣਾਉਣੇ ਆ ਰੋਟੀ।
ਜਨਾਬ ਤੇ ਆ ਕੇ।
ਨਹੀਂ ਲੱਗਦਾ ਜੀ ਨਵੇਂ ਥਾਂ ਤੇ ਜਾ ਕੇ ਇੱਕੋ ਦਮ ਜੀ ਨਹੀਂ ਲੱਗਦਾ।
ਹੋਰ ਆਂਟੀ ਦਾ ਕਿੱਥੋਂ ਜੀ ਲੱਗ ਜੂਗਾ? ਕਿੰਨੇ ਦੇ ਲੈ ਆਇਆ ਪੈਨ ਉੱਤਮ? ਕਿੰਨੇ ਦੇ ਲੈ ਕੇ ਆਇਆ ਪੈਨ?
ਨੀਲਾ ਦੇ ਤਾ ਅੰਕਲ ਨੇ।
ਹੁਣ ਫਿਰ ਤੇ
ਕਾਲਾ ਕਿਹਾ ਸੀ।
ਹੁਣ ਵਗ ਜਾ।
ਕਾਲਾ ਕਿਹਾ ਸੀ ਇਹਨੇ। ਉਹ ਬਲੈਕ ਕਿੱਥੋਂ ਆਣਾ? ਦੋਨੀਆਂ ਨੀਲੀਆਂ ਦੇਤੀਆਂ।
ਤਾਂ ਬਦਲ ਲਿਆ ਹੁਣ।
ਸਰੇ ਪਿਆ ਅੰਕਲ ਨੇ ਦਾ।
ਹੁਣ ਤਾਂ ਬਦਲ ਲਿਆ, ਹੁਣ ਤਾਂ ਖੜਾ ਹੈ।
ਚੱਲ ਮਤੀ।
ਕਾਲਾ ਹੈ ਜੀ।
ਕਾਲਾ ਤਾਂ ਮੇਰੇ ਕੋਲ, ਹਾਂ, ਕਾਲਾ ਲੈ ਕੇ ਆਉਣਾ ਸੀ ਫਿਰ।
ਤੇ ਕਾਲਾ ਹੈ।
ਫਿਰ ਮੈਂ ਕਾਲਾ ਕਿਹਾ ਸੀ। ਬਲੈਕ ਨਹੀਂ, ਬਲੂ ਦੇਤਾ।
ਬਣ ਗਈ ਸਬਜ਼ੀ?
ਹੋਰ ਬਣ ਗਈ ਸਬਜ਼ੀ।
ਨੂਨ ਮਿਰਚ ਦਾ ਪਤਾ ਨਹੀਂ ਕਿਵੇਂ ਦਾ ਹੋਊਗਾ।
ਬਲੂ ਦੇਤਾ ਮੈਂ ਦੇਖਿਆ ਕੱਢ ਕੇ।
ਠੀਕ ਹੀ।
ਹੂੰ, ਜੇ ਅੱਖਾਂ ਨੂੰ ਸੋਹਣੀ ਲੱਗੇ, ਇਹ ਤਾਂ ਗੱਲ ਹੈਗੀ ਆ। ਕਿੱਦਾਂ?
ਠੀਕ ਹੈ ਜੀ।
ਕਿੰਨਾ ਕੰਮ ਨਿਬੜ ਗਿਆ ਅੱਜ ਘਰ ਦਾ?
ਘਰ ਦਾ ਟੈਂਕੀ ਦਾ ਉਹ ਕਰਤਾ ਉਹਨਾਂ ਨੇ ਥੱਲੇ ਵਾਲਾ।
ਹੂੰ।
ਟੈਂਕੀ ਬਣਾਤੀ ਥੱਲੇ ਥੱਲੇ।
ਹੂੰ।
ਤੇ ਟੈਂਕੀ ਦੀ ਕੀ ਕਹਿ ਸਕਦੇ ਆ ਆਪਾਂ ਵੀ ਥੱਲੇ ਵਾਲਾ ਫਲੋਰ।
ਹੂੰ।
ਤੇ ਕੱਲ ਨੂੰ ਕੰਧਾਂ ਕੱਢਣਗੇ ਤਾਂ ਛੱਤ ਬਣਾਉਣਗੇ।
ਨਿਬੜ ਗਿਆ।
ਹੋਰ ਨਿਬੜ ਗਿਆ, ਹੁਣ ਰੋਟੀ ਖਾਣੀ।
ਬੱਗਾ ਆਇਆ ਨਹੀਂ ਅਜੇ ਉਧਰੋਂ?
ਬੱਗਾ ਉਧਰ ਹੀ ਆ ਸੰਨੀ ਕਰ।
ਮਿਰਚੀ ਦੇਖੋ ਕਿੰਨੇ ਵਜੇ ਆਊ, 11।
ਲੈ ਮੈਂ ਵਿਚਾਰੇ ਨੂੰ ਵੀ ਕੀ ਕਹੀ ਜਾਂਦੀ ਹੈ। ਸਵੇਰੇ ਸਾਫ਼ ਕਰ ਹੀ ਲੈਂਦਾ ਅਗਲਾ।
ਰੋਟੀ ਬਣ ਲਈਏ।
ਰੋਟੀ ਹਾਂ।
ਰੈਡੀ ਹੋ ਸਾਰੇ ਜਣੇ?
ਹੋਰ ਰੈਡੀ ਹੈ ਸਭ।
ਰੈਡੀ, ਓਕੇ।
ਰੈਡੀ।
ਰੈਡੀ।
ਖੀਰਾ ਖਾਣਾ ਪੁੱਤ?
ਖੀਰਾ
ਆਪਾਂ ਨੂੰ ਤਾਂ ਕੋਈ ਇੱਛਾ ਨਹੀਂ ਹੁੰਦੀ ਇੰਨੀ।
ਤੂੰ ਆ ਤਾਂ ਤਰਵਾਨ ਦਾ ਕੈਮਰਾ।
ਇਹ ਭੁੱਲ ਗਈ ਮੈਂ ਤੈਨੂੰ ਕਹਿਣਾ।
ਹੁਣ ਕਹਿ ਦੋ, ਉਹ ਤਾਂ ਸੈਟਿੰਗ ਹੀ ਕਰਨੀ ਆ।
ਦੁਕਾਨ ਬੰਦ ਕਰ ਗਏ ਹੋਣੇ ਉਹ।
ਹਾਂ, ਇੰਨੀ ਤਾਂ ਨਹੀਂ ਆ ਗਈ।
ਦਿਨੇ ਮਾਰਨਾ ਚਾਹੀਦਾ ਹੱਥ ਯਾਰ, ਇਹੋ ਜਿਹੇ ਵੇਲੇ ਨਹੀਂ ਮਾਰਨਾ ਚਾਹੀਦਾ।
ਹਾਂ, ਫਿਰ ਹੋਰ ਸੁਣਾਓ।
ਉਹ ਠੀਕ ਆ, ਜਮਾ ਵਧੀਆ, ਓਕੇ, ਨਹਾ ਕੇ ਆਉਣੇ।
ਪਾਪਾ ਸੈੱਟ ਆ।
ਓਕੇ।
ਜਮਾ ਓਕੇ।
ਅਸੀਂ ਇੱਧਰ।
ਨਹਾਉਂਗੇ ਹੁਣ ਤੁਸੀਂ?
ਲੈ ਨਹਾਉਣੀ ਆ, ਰੋਜ਼ ਹੀ ਨਹਾਉਣਾ ਮੈਂ, ਅੱਜ ਕੀ ਨਹਾਵਾਂਗੇ? ਅੱਜ ਨਹਾਵਾਂਗੇ, ਅੱਜ ਨਹਾਵਾਂਗੇ ਤਾਂ ਉੱਤਮ ਅੱਜ
ਮੇਰੇ ਨਾ ਉਹ ਫਟ ਗਏ, ਹਾਂ ਬੋਲ ਫਟ ਗਏ ਸਾਰੇ ਹਵਾ ਜੀ ਨਾਲ।
ਨਹੀਂ, ਮੌਸਮ ਹੈ।
ਹੂੰ।
ਥੋੜਾ ਜਿਹਾ।
ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.